ਬੜੀ ਭਾਵਨਾ ਦੇ ਨਾਲ, ਬੜੀ ਸ਼ਰਧਾ ਦੇ ਨਾਲ ਪਾਤਸ਼ਾਹ ਜੀ ਦਾ ਨਿਤਨੇਮ ਕਰਦਾ ਹੈ। ਕੰਮ ਮਿਲੇ ਨਾ ਮਿਲੇ, ਦਿਹਾੜੀ ਮਿਲੇ ਨਾ ਮਿਲੇ, ਲੇਕਿਨ ਗੁਰੂ ਦੇ ਨੇਮ ਵਿੱਚ ਫਰਕ ਨਹੀਂ। ਮਾਂ ਦੀ ਗੁੜਤੀ ਐਸੀ ਹੈ। ਨੇਮ ਤੋਂ ਬਾਅਦ, ਗੁਰੂ ਦੀ ਬਾਣੀ ਤੋਂ ਬਾਅਦ, ਗੁਰੂ ਦੇ ਸ਼ਬਦ ਤੋਂ ਬਾਅਦ ਅਰਦਾਸ ਕੀ ਹੈ? ਪਾਤਸ਼ਾਹ ਜੀ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਬੜੀ ਆਵਾਜ਼ ਥੋੜੀ ਹੈ।
ਹੋਏ।
ਪੂਰਨ ਕਰਮ ਹੋਏ ਪ੍ਰਭ ਮੇਰਾ।
ਹੋਏ ਪ੍ਰਭ
ਗੁਰੂ ਕੋਲੋਂ ਗੁਰੂ ਦੇ ਦਰਸ਼ਨ ਮੰਗਦਾ ਹੈ। ਪਾਤਸ਼ਾਹ, ਮੇਰੀ ਇੰਨੀ ਸਮਰੱਥਾ ਨਹੀਂ, ਮੇਰੇ ਗੀਝੇ ਵਿੱਚ ਇੰਨੀ ਮਾਇਆ ਨਹੀਂ, ਮੈਂ ਆ ਕੇ ਤੁਹਾਡੇ ਦਰਸ਼ਨ ਕਰਾਂ। ਤੁਹਾਡੀ ਰਹਿਮਤ ਹੋਵੇ, ਤੁਹਾਡੀ ਕਿਰਪਾ ਹੋਵੇ ਤੇ ਮੈਨੂੰ ਆਪ ਚੱਲ ਕੇ ਦਰਸ਼ਨ ਦੇ ਦਿਓ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਬੜੀ ਭਾਵਨਾ ਦੇ ਨਾਲ, ਬੜੀ ਸ਼ਰਧਾ ਦੇ ਨਾਲ, ਬੜੇ ਅਕੀਦੇ ਦੇ ਨਾਲ ਰੋਜ਼ ਦਾ ਨੇਮ ਬਣਿਆ ਹੈ, ਰੋਜ਼ ਦੀ ਅਰਦਾਸ ਇਹੀ ਹੈ, ਗੁਰੂ ਕੋਲੋਂ ਗੁਰੂ ਨੂੰ ਮੰਗ ਲੈਣਾ ਹੈ। ਗੁਰੂ ਕੋਲੋਂ ਗੁਰੂ ਕੋ ਅਰਦਾਸ ਕਰਨੀ ਹੈ ਕਿ ਪਾਤਸ਼ਾਹ ਕਿਰਪਾ ਕਰ, ਤੁਹਾਡੇ ਦਰਸ਼ਨ ਆਪ ਕਿਰਪਾ ਕਰੋ। ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਨਿਤਨੇਮ ਕੀਤਾ, ਅਰਦਾਸ ਕੀਤੀ, ਬੁੱਢੜੀ ਮਾਂ ਵੀ ਨਾਲ ਜੁੜੀ ਹੈ ਤੇ ਦਰਸ਼ਨਾਂ ਦੀ ਲਾਲਸਾ ਲੈ ਕੇ ਦਰਸ਼ਨ ਮੰਗੇ ਨੇ। ਘਰੋਂ ਦਿਹਾੜੀ ਵਾਸਤੇ ਤੁਰੇ ਤੇ ਅੱਜ ਸਾਰਾ ਦਿਨ ਉਡੀਕ ਕੀਤੀ, ਪਰ ਦਿਹਾੜੀ ਨਾ ਮਿਲੀ। ਪਰ ਆਨੰਦ ਭਇਆ ਮੇਰੀ ਮਾਏ ਸਤਿਗੁਰੂ
ਮੈਂ ਪਾਇਆ।
ਅਸੀਂ ਪੜ੍ਹਿਆ ਹੀ ਹੈ, ਕਦੇ ਆਨੰਦ ਨੂੰ ਮਾਣਿਆ ਨਹੀਂ, ਕਦੇ ਆਨੰਦ ਦੇ ਨੇੜੇ ਹੀ ਨਹੀਂ ਗਏ। ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟੀ ਜਾਂਦੇ ਨੇ ਤੇ ਉਹ ਵੀ ਆਨੰਦ ਦੇ ਵਿੱਚ ਨੇ। ਮੀਰ ਮੰਨੂ ਦੀ ਜੇਲ੍ਹ ਵਿੱਚ ਸਵਾ ਸਵਾ ਦਾ ਮਣ ਪੀਸਣ ਪੀਸਦੀਆਂ ਬੀਬੀਆਂ ਭੈਣਾਂ, ਉਹ ਵੀ ਆਨੰਦ ਵਿੱਚ ਨੇ। ਪਰ ਅਸੀਂ ਲੱਖਾਂ ਦੀ ਗੱਡੀ ਵਿੱਚ ਬੈਠ ਕੇ ਵੀ, ਕਰੋੜਾਂ ਦੇ ਘਰ ਪਾ ਕੇ ਵੀ, ਬੈਂਕ ਬੈਲੈਂਸ ਬਣਾ ਕੇ ਵੀ ਆਨੰਦ ਵਿੱਚ ਨਹੀਂ ਆਏ, ਨਹੀਂ ਆਏ। ਅਜੇ ਤੱਕ ਸਾਡੇ ਮਨ ਤੋਂ ਸੰਤਾਪ ਹੀ ਨਹੀਂ ਉਤਰਿਆ। ਰੋਜ਼ ਪੜ੍ਹੀ ਜਾਂਦੇ ਹਾਂ, ਦੂਖ ਰੋਗ ਸੰਤਾਪ ਉਤਰੇ ਸੁਣੀ
ਸੱਚੀ ਬਾਣੀ।
ਕੋਈ ਹੱਥ ਖੜ੍ਹਾ ਕਰਕੇ ਕਹਿ ਦੇ ਕਿ ਮੈਨੂੰ ਕੋਈ ਸੰਤਾਪ ਨਹੀਂ, ਮੈਨੂੰ ਕੋਈ ਦੁੱਖ ਨਹੀਂ। ਨਹੀਂ, ਨਾਨਕ ਦੁਖੀਆ ਸਭ ਸੰਸਾਰ।
ਸਭ
ਪਰ ਸੁਖੀ ਉਹੀ ਹੈ ਜਿਹਨੇ ਗੁਰੂ ਦੇ ਨਾਮ ਨੂੰ ਟੇਕ ਬਣਾ ਲਿਆ ਹੈ। ਭਾਵੇਂ ਉਹ ਕੱਖਾਂ ਦੀ ਕੁੱਲੀ ਵਿੱਚ ਰਹਿ ਕੇ ਜੀਵਨ ਬਤੀਤ ਕਰਦਾ ਹੋਵੇ, ਭਾਵੇਂ ਲੱਖਾਂ ਦੇ ਸੋਨੇ ਦੇ ਮਹਿਲ ਪਾ ਕੇ ਰਹਿੰਦਾ ਹੋਵੇ। ਅੱਜ ਪਤਾ ਲੱਗਿਆ ਕਿ ਨਾਲ ਦੀ ਢਾਣੀ ਵਿੱਚ ਸਤਿਗੁਰੂ ਆਪ ਚੱਲ ਕੇ ਆਏ ਨੇ, ਭਾਈ ਪੱਲੇ ਨੂੰ ਚਾਅ ਚੜ੍ਹ ਗਿਆ ਹੈ। ਬੜੀ ਸ਼ਰਧਾ ਭਾਵਨਾ ਦੇ ਨਾਲ ਤੁਰਿਆ ਜਾਂਦਾ ਹੈ ਤੇ ਗੀਝੇ ਵਿੱਚ ਜੇਬਾਂ ਵਿੱਚ ਹੱਥ ਮਾਰ ਕੇ ਵੇਖਦਾ ਹੈ ਕਿ ਮੇਰੇ ਕੋਲ ਤੇ ਸਤਿਗੁਰਾਂ ਨੂੰ ਦਰਸ਼ਨੀ ਭੇਟਾ ਦੇਣ ਜੋਗਾ ਵੀ ਕੁਝ ਨਹੀਂ ਹੈ। ਮੈਂ ਨਹੀਂ ਕਹਿੰਦਾ, ਗੁਰੂ ਦੀ ਬਾਣੀ ਕਹਿੰਦੀ ਹੈ, ਨਿਰਧਨ ਆਦਰ ਕੋਈ ਨਾ ਦੇ, ਲਾਖ ਯਤਨ ਕਰੇ ਉਚਿਤ ਨਾ ਧਰੇ। ਸਾਡੇ ਕਿਸੇ ਭੈਣ ਭਾਈ ਦਾ ਫੋਨ ਆਂਦਾ ਹੋਵੇ ਤੇ ਮਾਇਆ ਤੋਂ ਥੋੜਾ ਪਿੱਛੇ ਹੋਵੇ ਤੇ ਅਸੀਂ ਕਹਿੰਦੇ ਹਾਂ ਇਹਦਾ ਫੋਨ ਚੱਕੀਏ ਕਿ ਨਾ ਚੱਕੀਏ, ਇਹਨੇ ਕੁਝ ਮੰਗਣਾ ਹੀ ਹੋਣਾ।
ਪਰ ਗੁਰੂ ਕਹਿੰਦਾ ਹੈ, ਨਿਰਧਨ ਸਰ ਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਕਹੈ ਕਬੀਰ ਨਿਰਧਨ ਹੈ ਸੋਈ, ਜਾ ਕੈ ਹਿਰਦੈ ਨਾਮ ਨ ਹੋਈ। ਹੋਏਗਾ ਕਰੋੜਾਂ ਦਾ ਮਾਲਕ, ਹੋਏਗਾ ਅਰਬਾਂ ਦਾ ਮਾਲਕ, ਜੇ ਰੱਬ ਦੀ ਯਾਦ ਨਹੀਂ, ਜੇ ਰੱਬ ਦਾ ਨਾਮ ਨਹੀਂ, ਤੇ ਕਬੀਰ ਸਾਹਿਬ ਕਹਿੰਦੇ ਸਭ ਤੋਂ ਵੱਡਾ ਗਰੀਬ ਉਹੀ ਹੈ। ਗੱਜ ਕੇ ਆਖੋ ਸਤਨਾਮ ਹੁਣ ਯਾਦ ਆਇਆ ਭਾਈ ਪੱਲੇ ਨੂੰ ਕਿ ਜਿਸ ਦਿਨ ਦਿਹਾੜੀ ਨਾ ਮਿਲਣੀ, ਪੱਗ ਦੇ ਲੜ ਵਿੱਚ, ਪੱਗ ਦੇ ਪੇਚ ਵਿੱਚ ਇੱਕ ਟਕਾ ਰੱਖਦਾ ਹੈ ਤੇ ਸ਼ਾਮਾਂ ਨੂੰ ਉਹ ਟਕੇ ਦਾ ਕੁਝ ਖਾਣ ਵਾਸਤੇ ਲੈ ਜਾਣਾ ਤੇ ਆਪ ਵੀ ਛਕ ਲੈਣਾ ਤੇ ਬੁੱਢੜੀ ਮਾਂ ਨੂੰ ਵੀ ਛਕਾ ਦੇਣਾ।
ਸ਼੍ਰੀ ਵਾਹਿਗੁਰੂ।
ਕੇਵਲ ਪੜ੍ਹਦਾ ਨਹੀਂ, ਉਹਨੇ ਆਪਣੇ ਜੀਵਨ ਵਿੱਚ ਇਸ ਗੱਲ ਨੂੰ ਅਪਲਾਈ ਕੀਤਾ ਹੈ ਕਿ ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੁਖ ਮਨਾਈ। ਸ਼ਾਮਾਂ ਦੇ ਦੀਵਾਨ ਵਿੱਚ ਵੀ ਵਿਚਾਰ ਕੀਤਾ ਸੀ ਕਿ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਦੋਂ ਇਮਤਿਹਾਨ ਹੋਇਆ ਤੇ ਪਾਤਸ਼ਾਹ ਨੇ ਰੋੜੇ ਵੀ ਮਾਰੇ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਹੱਥ ਵਿੱਚ ਫੜਿਆ ਸੋਟਾ ਵੀ ਵਗਾ ਕੇ ਮਾਰਿਆ ਤੇ ਇੱਥੇ ਜਦੋਂ ਛੱਡੇ ਨਾ ਤੇ ਪਾਤਸ਼ਾਹ ਨੇ ਆਪਣੇ ਝੋਲੇ ਵਿੱਚੋਂ ਸੋਨੇ ਤੇ ਚਾਂਦੀ ਦੀਆਂ ਮੋਹਰਾਂ ਦੀ ਢੇਰ ਲਾ ਦਿੱਤਾ। ਗੁਰੂ ਅੰਗਦ ਸਾਹਿਬ ਪਾਤਸ਼ਾਹ ਕਹਿੰਦੇ ਮੈਨੂੰ ਇਹ ਵੀ ਨਹੀਂ ਚਾਹੀਦਾ। ਗੱਜ ਕੇ ਆਖੋ ਸਤਨਾਮ ਮੈਨੂੰ ਕੀ ਚਾਹੀਦਾ?
ਸ਼੍ਰੀ ਵਾਹਿਗੁਰੂ।
ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਮੈਨੂੰ ਤੇ ਤੇਰੇ ਚਰਨਾਂ ਦੀ ਪ੍ਰੀਤ ਚਾਹੀਦੀ ਹੈ।
ਕਮਲਾਰੇ।
ਇੱਥੇ ਕੌਣ ਪਹੁੰਚੇਗਾ ਪਿਆਰ ਵਾਲਿਓ, ਬੜਾ ਔਖਾ ਹੈ। ਦੁੱਖਾਂ ਤੋਂ ਤੇ ਅਸੀਂ ਸਾਰੇ ਡੋਲਦੇ ਡੋਲਦੇ ਹਾਂ, ਪਰ ਅੱਜ ਜਿਵੇਂ ਜਿਵੇਂ ਸਾਨੂੰ ਸੁੱਖ ਗੁਰੂ ਨਾਨਕ ਦੇਈ ਜਾਂਦਾ ਹੈ, ਅਸੀਂ ਸੁੱਖਾਂ ਵਿੱਚ ਆਲਸੀ ਤੇ ਬਿਮਾਰ ਹੋਈ ਜਾਂਦੇ ਹਾਂ। ਦੁੱਖ ਦਾਰੂ ਸੁੱਖ ਰੋਗ ਭਇਆ। ਮੈਂ ਬੇਨਤੀ ਕਰਾਂ ਭੈਣਾਂ ਨੂੰ, ਥੋੜ੍ਹੀ ਜਿਹੀ ਇਕਾਗਰਤਾ ਬਣਾਓ। ਇੱਥੇ ਲੈਣ ਆਇਓ ਗੁਰੂ ਦੀ ਬਾਤ, ਗੁਰੂ ਦਾ ਸ਼ਬਦ, ਗੁਰੂ ਦੀ ਗੱਲ। ਜੇ ਸਾਨੂੰ ਗੱਲ ਸੁਣੀ ਨਹੀਂ ਤੇ ਸਮਝ ਕਿੱਥੋਂ ਪੈਣੀ ਹੈ? ਰਹੋ ਵਿਚਾਰ ਪਿਆਰ ਵਾਲਿਓ, ਜਦੋਂ ਪਾਤਸ਼ਾਹ ਦੇ ਜਾ ਕੇ ਦਰਸ਼ਨ ਕਰਨ ਵਾਸਤੇ ਵੇਖਦਾ ਹੈ ਤੇ ਲੰਮੀ ਕਤਾਰ ਲੱਗੀ ਹੈ ਪਾਤਸ਼ਾਹ ਦੇ ਦਰਸ਼ਨਾਂ ਵਾਸਤੇ। ਆਪਣੀ ਆਪਣੀ ਸਮਰੱਥਾ ਅਨੁਸਾਰ ਕੋਈ ਸੋਨਾ ਭੇਟ ਕਰਦਾ ਹੈ, ਕੋਈ ਚਾਂਦੀ ਭੇਟ ਕਰਦਾ ਹੈ, ਕੋਈ ਮਾਇਆ ਭੇਟ ਕਰਦਾ ਹੈ, ਕੋਈ ਦਾਣਿਆਂ ਦੇ ਢੇਰ ਲਾਈ ਜਾਂਦਾ ਹੈ। ਵਾਰੀ ਆਈ ਭਾਈ ਪੱਲੇ ਦੀ, ਕਹਿੰਦਾ ਪਿਆਰ ਵਾਲਿਆ, ਮਨ ਵਿੱਚ ਸ਼ਰਮ ਲੱਜਾ ਆ ਗਈ ਕਿ ਤੂੰ ਗਰੀਬ ਆਪਣੇ ਇੱਕ ਟਕੇ ਦੀ ਵੱਖਰੀ ਢੇਰੀ ਲਾਏਗਾ। ਗੱਜ ਕੇ ਆਖੋ ਸਤਨਾਮ ਖਿਆਲ ਕਰਿਆ ਜੇ, ਅਸੀਂ ਪੜ੍ਹਿਆ ਹੀ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਦਿਲਾਂ ਦੀਆਂ ਜਾਣਨ ਵਾਲਾ ਪਾਤਸ਼ਾਹ ਹੈ।
ਸ਼੍ਰੀ ਵਾਹਿਗੁਰੂ। ਪੀਰ ਪਛਾਣਤ।
ਵਿਣ ਬੋਲਿਆਂ ਸਭ ਕੁਛ ਜਾਣਦਾ, ਤਿਸ ਆਗੈ ਕੀਚੈ ਅਰਦਾਸ। ਚੋਜ ਵਰਤਿਆ, ਸਾਰੀ ਸੰਗਤ ਦਰਸ਼ਨ ਕਰਕੇ ਬੈਠ ਗਈ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਆਵਾਜ਼ ਦਿੰਦੇ ਨੇ, ਭਾਈ ਪੱਲਿਆ ਲਿਆ ਸਾਡੀ ਭੇਟਾ ਕਿੱਥੇ ਹੈ? ਵੇਖਿਓ ਗੁਰੂ ਦੀ ਪ੍ਰੀਤ ਕੈਸੀ ਹੈ।
खुदा मंजूर करता है दुआ जब दिल से होती है, खुदा मंजूर करता है दुआ जब दिल से होती है, मुश्किल तो ये है, ये बड़ी मुश्किल से होती है। ਭਾਈ ਪੱਲਿਆਂ ਵਰਗੇ ਜਦੋਂ ਦਿਲੋਂ ਅਰਦਾਸ ਕੀਤੀ ਤੇ ਪਾਤਸ਼ਾਹ ਨੇ ਹੱਥ ਅੱਡ ਕੇ ਕਿਹਾ, ਲਿਆ ਪੱਲਿਆ, ਸਾਡੀ ਭੇਟਾ ਕਿੱਥੇ ਹੈ? ਪਾਵਨੀ ਭਗਤ ਭਾਏ ਕੌਡੀ ਅਗਰ ਪਾਤ ਰਾਖੈ, ਤਾਹਿ ਗੁਰ ਸਰਬ ਨਿਦਾਨ ਦਾਨ ਦੇਤ ਹੈ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਹੰਕਾਰ ਦੇ ਵਿੱਚ ਆ ਕੇ ਢੇਰ ਲਾ ਦੇਂਗਾ, ਉਹ ਪ੍ਰਵਾਨ ਨਹੀਂ ਹੈ। ਨਿਮਰਤਾ ਵਿੱਚ ਆ ਕੇ ਇੱਕ ਨਿੱਕੀ ਕੌਡੀ, ਨਿੱਕਾ ਟਕਾ ਵੀ ਭੇਟ ਕਰੇਗਾ, ਪਾਤਸ਼ਾਹ ਹੱਥ ਅੱਡ ਕੇ ਕਹਿੰਦੇ ਨੇ, ਲਿਆ ਪੱਲਿਆ, ਸਾਡੀ ਭੇਟਾ ਕਿੱਥੇ ਹੈ? ਚੋਜ ਵਰਤਿਆ। ਭਾਈ ਪੱਲੇ ਦੀ ਅੱਖਾਂ ਵਿੱਚੋਂ ਜਾਰ ਜਾਰ ਹੰਝੂ ਤੁਰ ਪਏ ਕਿ ਸੁਣਿਆ ਸੀ ਹਰ ਜੀਉ ਨਿਮਾਣਿਆ ਤੂੰ ਮਾਨ, ਨਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਪਾਤਸ਼ਾਹ ਨੇ ਘੁੱਟ ਕੇ ਸੀਨੇ ਦੇ ਨਾਲ ਭਾਈ ਪੱਲੇ ਨੂੰ ਲਾਇਆ। ਭਾਈ ਪੱਲਾ ਕਹਿੰਦਾ, ਪਾਤਸ਼ਾਹ, ਤੁਹਾਡਾ ਹੁਕਮ ਹੋਵੇ ਤੇ ਬੁੱਢੜੀ ਮਾਂ ਨੂੰ ਵੀ ਲਿਆਵਾਂ, ਤੁਹਾਡੇ ਦਰਸ਼ਨਾਂ ਨੂੰ ਲੋਚਦੀ ਹੈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਗੁਰੂ ਦਿਲਾਂ ਦੀਆਂ ਜਾਣਨ ਵਾਲੇ ਨੇ। ਪਾਤਸ਼ਾਹ ਕਹਿਣ ਲੱਗੇ, ਭਾਈ ਪੱਲਿਆ, ਅਰਦਾਸ ਕੀ ਕਰਦਾ ਸੀ? ਕਹਿੰਦਾ, ਗਰੀਬ ਨਵਾਜ, ਮੰਗਿਆ ਸੀ ਤੁਸੀਂ ਆਣ ਕੇ ਦਰਸ਼ਨ ਦੇ ਦਿਓ, ਸਾਡੇ ਕੋਲ ਇੰਨੀ ਸਮਰੱਥਾ ਨਹੀਂ ਹੈ। ਪਾਤਸ਼ਾਹ ਕਹਿੰਦੇ, ਫਿਰ ਆਪ ਤੇਰੇ ਘਰ ਅਸੀਂ ਚੱਲ ਕੇ ਜਾਵਾਂਗੇ। ਸਤਿਗੁਰ ਸੱਚੇ ਪਾਤਸ਼ਾਹ ਜੀ, ਘੋੜੇ ਤੇ ਸਵਾਰ ਹੋਵੋ, ਮੈਂ ਘੋੜੇ ਦੀਆਂ ਵਾਗਾਂ ਫੜਦਾ ਤੇ ਘਰ ਵੱਲ ਨੂੰ ਚੱਲਦੇ ਆਂ। ਪਾਤਸ਼ਾਹ ਕਹਿੰਦੇ, ਨਹੀਂ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਤੂੰ ਤੇ ਗੁਰੂ ਨੂੰ ਪਿਆਰ ਕਰਨ ਵਾਲਾ ਹੈ ਤੇ ਗੁਰੂ ਤੈਨੂੰ ਪਿਆਰ ਕਰਦਾ ਹੈ। ਪਿਆਰ ਵਾਲਿਆ ਸੱਚ ਜਾਣੀਂ, ਅੱਜ ਘੋੜੇ ਤੇ ਚੜ੍ਹ ਕੇ ਨਹੀਂ, ਅਸੀਂ ਆਪ ਚੱਲ ਕੇ ਤੇਰੇ ਘਰ ਜਾਵਾਂਗੇ। ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਪਾਤਸ਼ਾਹ ਜੀ ਆਪ ਚੱਲ ਕੇ ਗਏ ਨੇ, ਬਾਰ ਖੜਕਾਇਆ। ਬੁੱਢੜੀ ਮਾਂ ਨੇ ਜਦੋਂ ਬਾਰ ਖੋਲ੍ਹਿਆ ਤੇ ਖੁਸ਼ੀ ਦਾ ਠਿਕਾਣਾ ਨਾ ਰਿਹਾ ਕਿ ਜੋ ਗੁਰੂ ਕੋਲੋਂ ਮੰਗਿਆ ਸੀ, ਗੁਰੂ ਆਪ ਕਿਰਪਾ ਕੀਤੀ, ਦਰਸ਼ਨ ਦੇ ਕੇ ਨਿਹਾਲ ਕੀਤਾ ਹੈ। ਮਾਂ ਬੜੇ ਪ੍ਰੇਮ ਭਾਵਨਾ ਵਿੱਚ ਸਤਿਗੁਰਾਂ ਦਾ ਆਸਣ ਲਾਉਂਦੀ ਏ ਤੇ ਕੋਧਰੇ ਦੀਆਂ ਰੋਟੀਆਂ ਤੇ ਨੂਣ ਦੀ ਡਲੀ ਤੇ ਪਾਣੀ ਦਾ ਗੜਵਾ, ਗਰੀਬੀ ਦਾ ਵਾ ਹੈ।
ਮਾਂ ਨੇ ਜਦੋਂ ਇਹ ਭੋਜਨ ਸਤਿਗੁਰਾਂ ਦੇ ਅੱਗੇ ਪਰੋਸ ਕੇ ਰੱਖੇ ਤੇ ਮਾਂ ਕਹਿੰਦੀ ਹੈ, ਸਤਿਗੁਰੂ ਜੀ ਭੋਗ ਲਾਓ। ਪਾਤਸ਼ਾਹ ਕਹਿੰਦੇ, ਪ੍ਰਸ਼ਾਦਾ ਅਸੀਂ ਨਹੀਂ ਛਕਣਾ। ਮਾਂ ਦਾ ਮਨ ਡੋਲਿਆ। ਮਾਂ ਦੇ ਮਨ ਵਿੱਚ ਵਿਚਾਰ ਆਇਆ ਕਿ ਤਿੰਨਾਂ ਲੋਕਾਂ ਦੇ ਮਾਲਕ ਨੇ, ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ। ਪਾਤਸ਼ਾਹ, ਗਰੀਬਾਂ ਦੀ ਰੋਟੀ ਐਵੇਂ ਦੀ ਹੋਇਆ ਕਰਦੀ ਹੈ, ਪ੍ਰਵਾਨ ਕਰ ਲਓ। ਪਾਤਸ਼ਾਹ ਕਹਿੰਦੇ, ਗੱਲ ਅਮੀਰੀ ਤੇ ਗਰੀਬੀ ਦੀ ਨਹੀਂ ਹੈ, ਗੱਲ ਰੁੱਖੇ ਤੇ ਸੁੱਖੇ ਦੀ ਨਹੀਂ ਹੈ, ਗੱਲ ਇੱਥੇ ਹੈ ਕਿ ਜਿਹੜਾ ਭੋਜਨ ਤੁਸੀਂ ਰੋਜ਼ ਮੈਨੂੰ ਛਕਾਉਂਦੇ ਹੋ, ਪਹਿਲਾਂ ਮੈਂ ਉਹ ਛਕਣਾ ਹੈ। ਮਾਂ ਨੇ ਹੱਥ ਜੋੜੇ, ਭਾਈ ਪੱਲੇ ਨੇ ਹੱਥ ਜੋੜੇ, ਕਹਿਣ ਲੱਗੇ, ਗਰੀਬ ਨਵਾਜ਼ ਸੱਚੇ ਪਾਤਸ਼ਾਹ, ਤੁਸੀਂ ਸਾਡੇ ਘਰ ਅੱਜ ਤੋਂ ਪਹਿਲਾਂ ਕਦੇ ਆਏ ਨਹੀਂ। ਗੱਜ ਕੇ ਆਖੋ ਸਤਨਾਮ ਵਾਹਿਗੁਰੂ। ਕਹਿਣ ਲੱਗਿਆਂ ਵੀ ਜ਼ੋਰ ਨਾ ਲੱਗਦੇ, ਸਾਰੇ ਗੱਜ ਕੇ ਆਖਿਆ ਕਰੋ ਸਤਨਾਮ
ਸ਼੍ਰੀ ਵਾਹਿਗੁਰੂ।
ਪਾਤਸ਼ਾਹ, ਤੁਸੀਂ ਸਾਡੇ ਘਰ ਅੱਜ ਤੋਂ ਪਹਿਲਾਂ ਕਦੇ ਦਰਸ਼ਨ ਹੀ ਨਹੀਂ ਦਿੱਤੇ। ਪਾਤਸ਼ਾਹ ਜੀ ਕਹਿਣ ਲੱਗੇ, ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ, ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ, ਪ੍ਰਭ ਬਾਣੀ ਸ਼ਬਦ ਸੁਭਾਖਿਆ। ਪਾਤਸ਼ਾਹ ਜੀ ਕਹਿਣ ਲੱਗੇ, ਜਦੋਂ ਇੱਕ ਮਨ ਇੱਕ ਚਿੱਤ ਹੋ ਕੇ ਚੌਂਕੜੇ ਲਾ ਕੇ ਜਪਜੀ ਸਾਹਿਬ ਦਾ ਪਾਠ ਕਰਦੇ ਹੋ ਨਾ, ਜਦੋਂ ਧੁਨ ਦੇ ਵਿੱਚ ਧਿਆਨ ਲੱਗ ਜਾਂਦਾ ਹੈ ਤੇ ਧਿਆਨ ਵਿੱਚੋਂ ਗੁਰੂ ਨਾਨਕ ਦੀ ਕਿਰਪਾ ਹੁੰਦੀ ਹੈ, ਸੱਚ ਜਾਣਿਓ, ਜਿਹੜਾ ਭਾਵਨਾ ਕਰਕੇ ਕੀਰਤਨ ਕਰਦਾ ਹੈ, ਜਿਹੜਾ ਭਾਵਨਾ ਕਰਕੇ ਬਾਣੀ ਪੜ੍ਹਦਾ ਹੈ, ਜਿਹੜਾ ਭਾਵਨਾ ਕਰਕੇ ਸੰਗਤ ਵਿੱਚ ਆਪਣੀਆਂ ਗੱਲਾਂ ਆਪਣੀਆਂ ਵਿਚਾਰਾਂ ਨੂੰ ਪਿੱਛੇ ਕਰਕੇ ਗੁਰੂ ਦੀ ਗੱਲ ਮਨ ਵਿੱਚ ਵਸਾਉਣ ਦਾ ਯਤਨ ਕਰਦਾ ਹੈ, ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਮੈਂ ਉਸ ਸੰਗਤ ਵਿੱਚ ਆਪ ਬੈਠਾ ਹੁੰਦਾ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ।
ਵਸੈ ਜੀ।
ਪਾਤਸ਼ਾਹ ਕਹਿੰਦੇ, ਮੈਂ ਆਪ ਉੱਥੇ ਹੁੰਦਾ। ਤੁਸੀਂ ਕਦੇ ਮਨ ਦੀਆਂ ਅੱਖਾਂ ਨਾਲ ਵੇਖਿਆ ਨਹੀਂ, ਜਦੋਂ ਮਨ ਕਰਕੇ ਤੁਸੀਂ ਬਾਣੀ ਪੜ੍ਹਦੇ ਹੋ ਤੇ ਮੈਂ ਰੋਜ਼ ਭੋਜਨ ਕੋਲ ਬਹਿ ਕੇ ਛਕਣਾ ਕਰਦਾ। ਦੋਵਾਂ ਮਾਵਾਂ ਪੁੱਤਰਾਂ ਨੇ ਗੁਰਬਾਣੀ ਦਾ ਪ੍ਰਵਾਹ ਚਲਾਇਆ, ਜਪਜੀ ਸਾਹਿਬ ਦਾ ਪਾਠ ਆਰੰਭ ਕੀਤਾ ਹੈ। ਅਖੀਰਲੇ ਬੰਦ ਤੇ ਪਾਠ ਜਦੋਂ ਪਹੁੰਚੇ, ਅਸੀਂ ਵੀ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਨਾ
ਸਤ ਕਰਤਾਰ ਦਾ ਵਾਜਾ ਦਿੱਤਾ।
ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਹੱਥ ਜੋੜ ਲਏ ਕਿ ਧੰਨ ਗੁਰੂ, ਧੰਨ ਗੁਰੂ ਪਿਆਰੇ। ਫਿਰ ਪਾਤਸ਼ਾਹ ਕਹਿੰਦੇ, ਲਿਆ ਮਾਂ, ਹੁਣ ਸਰੀਰ ਦਾ ਭੋਜਨ ਵੀ ਛਕ ਲਵਾਂਗੇ। ਪਰ ਗੁਸਤਾਖੀ ਮਾਫ ਕਰਿਓ, ਦੇਸ਼ਾਂ ਵਿਦੇਸ਼ਾਂ ਵਿੱਚ ਅਸੀਂ ਕੀਰਤਨ ਕਰੀ ਜਾਂਦੇ ਹਾਂ, ਨਾ ਕੀਰਤਨ ਕਰਨ ਵਾਲਿਆਂ ਦਾ ਮਨ ਜੁੜਦਾ ਹੈ, ਨਾ ਕੀਰਤਨ ਸੁਣਨ ਵਾਲਿਆਂ ਦਾ ਮਨ ਜੁੜਦਾ ਹੈ। ਅਸੀਂ ਲੰਗਰਾਂ ਤੱਕ ਸੀਮਤ ਨਾ ਰਹਿ ਜਾਈਏ। ਗੁਰੂ ਕਾ ਲੰਗਰ ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ। ਇਹ ਵੀ ਕਿਤੇ ਬਹਿ ਕੇ 5 ਮਿੰਟ, 10 ਮਿੰਟ ਮਨ ਕਰਕੇ, ਆਪਣੀਆਂ ਗੱਲਾਂ ਤੋਂ ਸੰਕੋਚ ਕਰਕੇ, ਆਪਣੇ ਵਿਚਾਰਾਂ ਨੂੰ ਸੰਕੋਚ ਕਰਕੇ ਕਿਤੇ ਸਾਡਾ ਮਨ ਜੁੜ ਜਾਏ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਤੇ ਜਿੰਨੇ ਗੁਰੂ ਨਾਨਕ ਕੋਲੋਂ ਗੁਰੂ ਨਾਨਕ ਨੂੰ ਮੰਗਿਆ, ਫਿਰ ਪਾਤਸ਼ਾਹ ਜੀ ਕਹਿੰਦੇ, ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ, ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਤੇ ਸਦਾ ਹੀ ਉਹ ਆਪਣੇ ਪਿਆਰਿਆਂ ਦੀ ਟੇਕ ਹੈ, ਸਦਾ ਹੀ ਆਪਣੇ ਪਿਆਰਿਆਂ ਦੀ ਓਟ ਬਣਦਾ ਹੈ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ। ਆਓ ਇੱਕ ਸ਼ਬਦ ਦੀ ਹਾਜ਼ਰੀ ਉਪਰੰਤ ਸਮਾਪਤੀ ਹੈ। ਗੁਰਬਾਣੀ ਦਾ ਕੀਰਤਨ ਕਰਦੇ ਹਾਂ, ਵਿਚਾਰ ਕਰਦੇ ਹਾਂ, ਬੇਅੰਤ ਤਰ੍ਹਾਂ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਚਰਨ ਵਿੱਚ ਬੈਠੀ ਸਾਧ ਸੰਗਤ ਬਖਸ਼ਣਯੋਗ ਹੈ। ਸਤਿਗੁਰੂ ਜੀ ਕਿਰਪਾ ਕਰਨ, ਅੱਗੇ ਤੋਂ ਇੱਕ ਮਨ ਇੱਕ ਚਿੱਤ ਬਾਣੀ ਪੜ੍ਹਨ ਦਾ, ਕੀਰਤਨ ਕਰਨ ਦਾ ਸਤਬੁੱਧੀ ਤਾਕਤ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਪ੍ਰਬੰਧਕ ਕਮੇਟੀ ਦਾ, ਸਾਰੀ ਹੀ ਸੰਗਤ ਦਾ, ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ ਬੈਠ ਕੇ ਕੀਰਤਨ ਨੂੰ ਸਰਵਣ ਕੀਤਾ ਹੈ। ਆਓ ਬੜੇ ਪਿਆਰ ਦੇ ਨਾਲ ਇੱਕ ਸ਼ਬਦ ਦੀ ਹਾਜ਼ਰੀ ਸਾਰੇ ਰਲ ਕੇ ਪੜ੍ਹੀਏ।